ਹੁਣ ਉਹਨਾਂ ਨੇ ਪਾਰਲੀਮੈਂਟ 'ਚ ਵੜ ਕੇ ਅੰਦਰ ਆਪਣਾ ਪ੍ਰੋਟੈਸਟ ਕੀਤਾ, ਇਹਨੇ ਇੱਕ ਬਹਿਸ ਖੜੀ ਕਰ ਦਿੱਤੀ ਹੈ ਪੂਰੇ ਦੇਸ਼ 'ਚ। ਜਿਵੇਂ ਉਹਨਾਂ ਨੇ ਮਣੀਪੁਰ ਦੇ ਵਿੱਚ ਹੋਈ ਹਿੰਸਾ ਦੇ ਖਿਲਾਫ ਨਾਅਰਾ ਲਾਇਆ, ਉਹਨਾਂ ਨੇ ਬੇਰੁਜ਼ਗਾਰੀ ਦਾ ਨਾਅਰਾ ਲਾਇਆ, ਉਹਨਾਂ ਨੇ ਦੇਸ਼ 'ਚ ਵੱਧ ਰਹੀ ਤਾਨਾਸ਼ਾਹੀ ਦਾ ਨਾਅਰਾ ਲਾਇਆ। ਕਿਸੇ ਵੀ ਚੈਨਲ ਨੇ, ਕਿਸੇ ਨੇ ਵੀ ਇਹਨਾਂ ਨਾਅਰਿਆਂ ਨੂੰ ਆਧਾਰ ਬਣਾ ਕੇ ਬਹਿਸ ਨਹੀਂ ਛੇੜੀ। ਉਹਨਾਂ ਨੌਜਵਾਨਾਂ ਨੂੰ ਲੱਗਿਆ ਕਿ ਸਾਡੀ ਸੁਣਵਾਈ ਨਹੀਂ ਹੈ, ਜੇ ਅਸੀਂ ਇਦਾਂ ਦਾ ਐਕਟ ਕਰਾਂਗੇ ਤਾਂ ਇੱਥੇ ਬਹਿਸ ਛਿੜੂਗੀ ਦੇਸ਼ ਦੇ ਵਿੱਚ, ਇਸ ਤੇ ਚਰਚਾ ਹੋਊਗੀ। ਔਰ ਭਾਰਤ ਦੇ ਮੀਡੀਆ ਨੂੰ ਤਾਂ ਇੱਥੋਂ ਤੱਕ ਲੱਗਦਾ ਕਿ ਪਾਰਲੀਮੈਂਟ ਕੋਈ ਮੰਦਰ ਆ। ਜਿੱਦਾਂ ਬਹੁਤ ਸਾਰੀਆਂ ਪ੍ਰੋਗਰੈਸਿਵ ਜਿਹੜੇ ਲੋਕ ਨੇ, ਉਹ ਵੀ ਇਸ ਤੇ ਚੁੱਪ ਵੱਟੀ ਬੈਠੇ ਆ। ਕਿਤੇ ਨਹੀਂ ਲਿਖਿਆ ਹੋਇਆ ਕਿ ਪਾਰਲੀਮੈਂਟ 'ਚ ਕੋਈ ਪ੍ਰੋਟੈਸਟ ਨਹੀਂ ਕਰ ਸਕਦਾ। ਅੱਜ ਜਿਸ ਤਰੀਕੇ ਨਾਲ ਆਪਾਂ ਬਹੁਤ ਸ਼ਾਰਟ ਨੋਟਿਸ ਦੇ ਉੱਪਰ ਹੀ ਇਹ ਪ੍ਰੋਟੈਸਟ ਕਰ ਰਹੇ ਆ, ਇਹ ਜਿਹੜਾ ਪ੍ਰੋਟੈਸਟ ਹੈ ਇਹ ਇੱਕ ਤਰ੍ਹਾਂ ਦੀ ਚਰਚਾ ਜ਼ਿਆਦਾ ਹੈ। ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਕੁਝ ਨੌਜਵਾਨਾਂ ਨੇ, ਦੋ ਨੌਜਵਾਨਾਂ ਨੇ, ਲੋਕ ਸਭਾ ਦਾ ਜਿਹੜਾ ਚੈਂਬਰ ਹੁੰਦਾ, ਅਸੀਂ ਕੋਈ ਵੀ ਬੰਦਾ ਉੱਥੇ ਪਾਸ ਲੈ ਕੇ ਕਿਸੇ ਐਮਪੀ ਦੇ ਨਾਲ ਦੇਖ ਸਕਦਾ, ਸੁਣ ਸਕਦਾ ਉਸ ਜਿਹੜੀ ਪਾਰਲੀਮੈਂਟ ਦੇ ਵਿੱਚ ਇਵੈਂਟ ਹੁੰਦਾ। ਉਹਨਾਂ ਨੇ ਇੱਕ ਕਲਰ ਗੈਸ ਹੁੰਦੀ ਹੈ, ਉਹਦਾ ਯੂਜ਼ ਕੀਤਾ ਬਾਲਕਨੀ ਦੇ ਵਿੱਚ ਆ ਕੇ ਤੇ ਪ੍ਰੋਟੈਸਟ ਕੀਤਾ, ਇੱਕ ਤਰ੍ਹਾਂ ਦਾ ਨਾਅਰੇ ਲਗਾਏ ਕੁਛ, ਜਿਹਦਾ ਜ਼ਿਕਰ ਇੱਥੇ ਪਹਿਲਾਂ ਹੋ ਚੁੱਕਿਆ। ਪਰ ਉਸ ਤੋਂ ਬਾਅਦ ਜਿਹੜਾ ਘਟਨਾਕ੍ਰਮ ਪੂਰੇ ਦੇਸ਼ ਦੇ ਵਿੱਚ ਚੱਲਿਆ, ਉਹ ਇੱਕ ਸੀਰੀਅਸ ਡਿਬੇਟ ਦੀ ਡਿਮਾਂਡ ਕਰਦਾ। ਅਸੀਂ ਯੂਨੀਵਰਸਿਟੀਆਂ 'ਚ ਪੜ੍ਹਨ ਵਾਲੇ ਵਿਦਿਆਰਥੀ ਆ ਉੱਚ ਸਿੱਖਿਆ ਦੇ, ਬਹੁਤੇ ਇੱਥੇ ਅੱਜ ਕੱਲ੍ਹ ਰੁਝਾਨ ਇਹ ਹੈ ਕਿ ਪੇਪਰਾਂ ਦੀ ਕੰਪੀਟੀਸ਼ਨ ਦੇ ਪੇਪਰਾਂ ਦੀ ਤਿਆਰੀ ਦਾ ਬੋਲਬਾਲਾ ਜਿਹੜਾ ਹੈਗਾ, ਚੀਜ਼ਾਂ ਨੂੰ ਕ੍ਰਿਟੀਕਲੀ ਦੇਖਣਾ, ਸਮਝਣਾ, ਇਸ ਤਰ੍ਹਾਂ ਦਾ ਜਿਹੜਾ ਨਜ਼ਰੀਆ ਹੈਗਾ ਉਹ ਅਧਿਆਪਕਾਂ ਚੋਂ ਵੀ ਜਾ ਰਿਹਾ ਤੇ ਨੌਜਵਾਨਾਂ ਚੋਂ ਵੀ ਉਹਦੀ ਜਿਹੜੀ ਘਾਟ ਆ ਉਹ ਹੁਣ ਹੁੰਦੀ ਜਾ ਰਹੀ ਹੈ। ਸਾਡਾ ਵਿੱਦਿਅਕ ਢਾਂਚਾ ਇਸ ਤਰ੍ਹਾਂ ਚੀਜ਼ਾਂ ਪੈਦਾ ਕਰਨੀਆਂ ਹੁਣ ਇਸ ਸੰਕਟ 'ਚ ਆ ਚੁੱਕਿਆ। ਹੁਣ ਉਹਨਾਂ ਨੇ ਪਾਰਲੀਮੈਂਟ 'ਚ ਵੜ ਕੇ ਅੰਦਰ ਆਪਣਾ ਪ੍ਰੋਟੈਸਟ ਕੀਤਾ, ਇਹਨੇ ਇੱਕ ਬਹਿਸ ਖੜੀ ਕਰ ਦਿੱਤੀ ਹੈ ਪੂਰੇ ਦੇਸ਼ 'ਚ। ਬਹੁਤਿਆਂ ਨੂੰ ਇਹ ਲੱਗਦਾ ਕਿ ਪਾਰਲੀਮੈਂਟ ਤਾਂ ਕੋਈ ਬਹੁਤ ਹੀ ਜ਼ਿਆਦਾ ਕੋਈ ਤਕੜੀ ਚੀਜ਼ ਹੈ, ਔਰ ਭਾਰਤ ਦੇ ਮੀਡੀਆ ਨੂੰ ਤਾਂ ਇੱਥੋਂ ਤੱਕ ਲੱਗਦਾ ਕਿ ਪਾਰਲੀਮੈਂਟ ਕੋਈ ਮੰਦਰ ਆ। ਜਿੱਦਾਂ ਪਾਰਲੀਮੈਂਟ 'ਚ ਅੱਜ ਤੋਂ ਪਹਿਲਾਂ ਵੀ ਪ੍ਰੋਟੈਸਟ ਹੋਏ ਆ। ਜੇ ਤੁਸੀਂ ਹਿਸਟਰੀ ਪੜ੍ਹੋਗੇ ਤਾਂ ਕਿਸਾਨ ਵੀ ਇੱਕ ਵਾਰੀ ਪਾਰਲੀਮੈਂਟ ਦੇ ਅੰਦਰ ਵੜ ਗਏ ਸੀ, ਪ੍ਰੋਟੈਸਟ ਕੀਤਾ ਸੀ। ਹੋਰ ਵੀ ਬਹੁਤ ਸਾਰੇ ਪ੍ਰੋਟੈਸਟ ਅੰਦਰ ਹੋਏ ਆ।
ਹੁਣ ਮੀਡੀਆ ਨੇ ਇਸ ਪੂਰੀ ਘਟਨਾ ਨੂੰ ਹਮਲਾ ਬਣਾ ਦਿੱਤਾ। ਜੇ ਉਹਨਾਂ ਵੱਲੋਂ ਲਾਏ ਜਿਹੜੇ ਨਾਅਰੇ ਆ, ਜਿਵੇਂ ਉਹਨਾਂ ਨੇ ਮਣੀਪੁਰ ਦੇ ਵਿੱਚ ਹੋਈ ਹਿੰਸਾ ਦੇ ਖਿਲਾਫ ਨਾਅਰਾ ਲਾਇਆ, ਉਹਨਾਂ ਨੇ ਬੇਰੁਜ਼ਗਾਰੀ ਦਾ ਨਾਅਰਾ ਲਾਇਆ, ਉਹਨਾਂ ਨੇ ਦੇਸ਼ 'ਚ ਵੱਧ ਰਹੀ ਤਾਨਾਸ਼ਾਹੀ ਦਾ ਨਾਅਰਾ ਲਾਇਆ। ਕਿਸੇ ਵੀ ਚੈਨਲ ਨੇ, ਕਿਸੇ ਨੇ ਵੀ ਇਹਨਾਂ ਨਾਅਰਿਆਂ ਨੂੰ ਆਧਾਰ ਬਣਾ ਕੇ ਬਹਿਸ ਨਹੀਂ ਛੇੜੀ। ਹਾਲਾਂਕਿ ਇਹ ਇੱਕ ਗੰਭੀਰ ਮੁੱਦੇ ਹੈਗੇ ਆ। ਆਪਣੀ ਯੂਨੀਵਰਸਿਟੀ 'ਚੋਂ ਬਹੁਤ ਸਾਰੇ ਵਿਦਿਆਰਥੀ ਆ ਪੜ੍ਹੇ ਹੋਏ, ਕੋਈ ਈਟੀਟੀ 'ਚ ਜਾ ਕੇ ਟੈਂਕੀਆਂ ਤੇ ਬੈਠਾ, ਕੋਈ ਬੀਐਡ ਦੇ ਧਰਨਿਆਂ 'ਚ ਕੁੱਟ ਖਾਂਦਾ। 1158 ਦੇ ਧਰਨੇ ਵਿੱਚ ਇੱਕ ਖੁਦਕੁਸ਼ੀ ਹੁਣੇ ਹੋ ਕੇ ਹਟੀ ਆ। 2021 ਦਾ ਡਾਟਾ ਹੈਗਾ, ਇੰਡੀਅਨ ਕ੍ਰਾਈਮ ਰਿਪੋਰਟ ਜਿਹੜੀ ਬਿਊਰੋ ਦੀ ਆਈ ਹੈ, ਉਹਦੇ ਵਿੱਚ ਜੇ ਸਭ ਤੋਂ ਜ਼ਿਆਦਾ ਖੁਦਕੁਸ਼ੀ ਹੈ ਤਾਂ ਉਹ ਵਿਦਿਆਰਥੀ ਵਰਗ ਦੀ ਹੈ, ਯੂਥ ਦੀ ਹੈ। ਕਿਸਾਨੀ ਨਾਲੋਂ ਵੀ ਵੱਡੀ ਖੁਦਕੁਸ਼ੀ ਯੂਥ ਕਰ ਰਿਹਾ। ਇੰਨਾ ਵੱਡਾ ਅੰਕੜੇ ਆ ਰਹੇ ਹੈ। ਤੇ ਜੇ ਕੋਈ ਇਹ ਸਮਝੇ ਕਿ ਬਹੁਤ ਲੋਕ ਤੁਹਾਡੇ ਨਾਲ ਸਲੀਕੇ ਨਾਲ ਹੀ ਚੱਲਣਗੇ, ਜੇ ਸਰਕਾਰਾਂ ਨੂੰ ਜਾਂ ਲੋਕਾਂ ਨੂੰ ਜਾਂ ਨੇਤਾਵਾਂ ਨੂੰ ਇਹ ਲੱਗਦਾ ਕਿ ਨੌਜਵਾਨ ਨੇ ਜਿਹੜੇ ਜਿਵੇਂ ਵੀ ਕਰੀ ਜਾਓਗੇ ਉਵੇਂ ਬਰਦਾਸ਼ਤ ਕਰਦੇ ਰਹਿਣਗੇ, ਤਾਂ ਇਹ ਵੇਲਾ ਰਹਿਣਾ ਨਹੀਂ। ਅਸੀਂ ਪਹਿਲਾਂ ਕਹਿੰਦੇ ਰਹੇ ਹਾਂ, ਹਾਲਾਂਕਿ ਉਹਨਾਂ ਦੇ ਐਕਟ ਨਾਲ ਸਹਿਮਤੀ ਜਾਂ ਅਸਹਿਮਤੀ ਇਹ ਹਰ ਬੰਦੇ ਦਾ ਇੱਕ ਨਜ਼ਰੀਆ ਦੇਖਣ ਦਾ, ਇਹਦੇ ਤੇ ਇਹਦੀ ਆਲੋਚਨਾ ਵੀ ਕੀਤੀ ਜਾ ਸਕਦੀ ਹੈ, ਪਰ ਇਹਦੇ ਪੱਖ 'ਚ ਵੀ ਗੱਲ ਕੀਤੀ ਜਾ ਸਕਦੀ ਹੈ। ਸਵਾਲ ਇਹ ਆ ਕਿ ਭਾਰਤ ਦੇ ਵਿੱਚ ਕਿੰਨੀ ਕੁ ਸੁਣਵਾਈ ਹੈਗੀ ਹੈ ਬੰਦੇ ਦੀ। ਜੇ ਕਿਸਾਨਾਂ ਨੇ ਅੰਦੋਲਨ ਕੀਤਾ ਤਾਂ ਜਿਹੜੀਆਂ ਉਹਨਾਂ ਦੀਆਂ ਮੰਗਾਂ ਸੀ ਕਿ ਤਿੰਨ ਕਾਨੂੰਨ ਹੀ ਰੱਦ ਕਰਨ ਦੀ ਮੰਗ ਲੈ ਕੇ ਗਏ ਆ ਉਹ ਇੱਥੋਂ, ਉਹਨਾਂ ਲਈ ਵੀ ਉਹਨਾਂ ਨੂੰ 1.5 ਸਾਲ ਦਿੱਲੀ ਦੇ ਜਾ ਕੇ ਬਾਰਡਰਾਂ ਤੇ ਬੈਠਣਾ ਪਿਆ, ਕੋਈ ਗੱਲ ਕਿਸੇ ਨੇ ਛੇਤੀ ਸੁਣ ਨਹੀਂ ਲਈ ਔਰ ਉਹਦੇ ਚੋਂ ਵੀ ਕੋਈ ਬਹੁਤੀਆਂ ਮੰਗਾਂ ਪੂਰੀਆਂ ਨਹੀਂ ਹੋ ਗਈਆਂ, ਹਜੇ ਵੀ ਸੰਘਰਸ਼ 'ਚ ਨੇ। ਇਸੇ ਤਰ੍ਹਾਂ ਬਹੁਤ ਸਾਰੀਆਂ ਮਿਨੋਰਟੀਜ਼ ਦੇ ਸਿੱਖ ਕਤਲੇਆਮ ਹੋਇਆ 1984 'ਚ, ਹਲੇ ਤੱਕ ਲੋਕ ਇਨਸਾਫ ਦੀ ਮੰਗ ਦੇ ਲਈ ਲੜਦੇ ਆ। ਹੋਰ ਬਹੁਤ ਸਾਰੀਆਂ ਘਟਨਾਵਾਂ ਨੇ, ਮੁਸਲਿਮ ਦੇ ਉੱਪਰ ਗੋਧਰਾ 'ਚ ਹੋਇਆ, ਸਹਾਰਨਪੁਰ 'ਚ ਹੋਇਆ, ਜਾਂ CAA NRC ਦਾ ਇਸ਼ੂ ਹੈ, ਪ੍ਰੋਟੈਸਟ ਹੋਏ, ਤਾਂ ਜਿਹੜੀ ਇਹ ਸੁਣਵਾਈ ਨਹੀਂ ਹੈਗੀ। ਹੁਣ ਇਹ ਨੌਜਵਾਨ ਨੇ ਅੱਜ ਕੱਲ੍ਹ ਇੰਟਰਨੈਟ ਯੂਜ਼ ਕਰਦੇ ਆ ਸਾਰੇ। ਭਗਤ ਸਿੰਘ ਫੈਨ ਕਲੱਬ ਇੱਕ ਬਲੌਗ ਹੈ, ਪੇਜ ਹੈ, ਉੱਥੋਂ ਇਕੱਠੇ ਹੋਏ, ਕੋਈ ਮਹਾਰਾਸ਼ਟਰ ਦਾ ਰਹਿਣ ਵਾਲਾ, ਕੋਈ ਹਰਿਆਣੇ ਦਾ ਰਹਿਣ ਵਾਲਾ, ਕੋਈ ਬੰਗਾਲ ਦਾ ਰਹਿਣ ਵਾਲਾ, ਉੱਥੋਂ ਇਕੱਠੇ ਹੋ ਕੇ ਉਹਨਾਂ ਨੇ ਭਗਤ ਸਿੰਘ ਨੂੰ ਇੰਸਪਾਇਰਡ ਹੋ ਕੇ ਉਦਾਂ ਦਾ ਐਕਟ ਕੀਤਾ ਤੇ ਇੱਕ ਕਲਰ ਗੈਸ ਯੂਜ਼ ਕੀਤੀ। ਤੇ ਮੀਡੀਆ ਦਾ ਸਾਡਾ ਇੰਨਾ ਕੁ ਵਿਕਾਊ ਹੈ ਕਿ ਇੱਕ ਸਟੋਰੀ ਪੂਰੀ ਉਹਨਾਂ ਨੇ ਇਸ ਕੰਮ ਤੇ ਵੀ ਕਰ ਦਿੱਤੀ ਕਿ ਜਿਹੜੀ ਗੈਸ ਦੀ ਉਹਨਾਂ ਨੇ ਪ੍ਰੋਡਕਟ ਜਿਹੜਾ ਯੂਜ਼ ਕੀਤਾ ਉਹ ਮੇਡ ਇਨ ਚਾਈਨਾ ਸੀ, ਤੇ ਉਹਨਾਂ ਨੇ ਕਨਕਲੂਜਨ ਇਹ ਕੀਤਾ ਕਿ ਇਸ ਹਮਲੇ ਦੇ ਪਿੱਛੇ ਚੀਨ ਦਾ ਹੱਥ ਆ।
ਹਾਲਾਂਕਿ ਉਹਨਾਂ ਦੇ ਹੱਥਾਂ 'ਚ ਮੀਡੀਆ ਦੇ ਜਿਹੜੇ ਕੈਮਰੇ, ਮਾਈਕ, ਇਦਾਂ ਦੇ ਇੰਸਟਰੂਮੈਂਟ ਨੇ, ਉਹ ਸਾਰੇ ਮੇਡ ਇਨ ਚਾਈਨਾ ਹੀ ਨੇ। ਬਹੁਤ ਕੁਝ ਜਿਹੜਾ ਵਰਤਿਆ ਜਾਂਦਾ ਇਦਾਂ ਦਾ, ਤੇ ਚੀਜ਼ਾਂ ਨੂੰ ਇਦਾਂ ਡਿਸਟਰੈਕਟ ਕਰ ਦੇਣਾ, ਬਦਲ ਦੇਣਾ, ਅਸਲ ਮੁੱਦੇ ਤੇ ਗੱਲ ਨਾ ਕਰਨੀ, ਅਸੀਂ ਇਸ ਕਰਕੇ ਪ੍ਰੋਟੈਸਟ ਕਰ ਰਹੇ ਹਾਂ। ਦੂਸਰੀ ਗੱਲ ਇਹ ਹੈਗੀ ਆ ਕਿ UAPA ਵਰਗੇ ਐਕਟ, ਐਂਟੀ ਨੈਸ਼ਨਲ ਸਡੀਸ਼ਨ ਦਾ ਐਕਟ ਜਿਹੜਾ 2023 ਦੇ ਵਿੱਚ ਅਮੈਂਡ ਵੀ ਕੀਤਾ ਗਿਆ ਕਿ ਇਹ ਬ੍ਰਿਟਿਸ਼ ਸਾਮਰਾਜ ਦੇ ਟਾਈਮ ਵੇਲੇ ਦੇ ਕਾਨੂੰਨ ਨੇ, ਜਿਨ੍ਹਾਂ ਦੀ ਅੱਜ ਦੇ ਯੁੱਗ ਦੇ ਵਿੱਚ ਕੋਈ ਜ਼ਰੂਰਤ ਨਹੀਂ ਹੈ। ਇਹਨਾਂ ਨੇ ਉਹਨੂੰ ਰਿਪੀਲ ਕਰਨ ਦੇ ਨਾਰਾ ਲਿਆ ਕਿ ਅਸੀਂ ਸਡੀਸ਼ਨ ਦਾ ਐਕਟ ਰਿਪੀਲ ਕਰ ਦਿਆਂਗੇ, ਪਰ ਰਿਪੀਲ ਨਹੀਂ ਕੀਤਾ, ਉਹਨੂੰ ਅਮੈਂਡ ਕੀਤਾ ਤੇ ਉਹਨੂੰ ਹੋਰ ਸਖਤ ਕਰ ਦਿੱਤਾ ਹੈਗਾ। ਇਸ ਲਈ ਇਹ ਜਿਹੜੇ ਨੌਜਵਾਨ ਉਹਨਾਂ ਨੇ ਫੜੇ ਆ, ਇਹਨਾਂ ਨੂੰ ਰਿਹਾ ਕਰਨਾ ਚਾਹੀਦਾ। ਉਹਨਾਂ ਦੇ ਉੱਪਰ UAPA ਦੀ ਧਾਰਾ ਲਾਈ ਗਈ ਹੈ ਜਿਹੜੀ ਇਹ ਬਿਲਕੁਲ ਨਹੀਂ ਬਣਦੀ ਹੈਗੀ, ਇਹਨੂੰ ਹਟਾਉਣਾ ਚਾਹੀਦਾ। ਪ੍ਰੋਟੈਸਟ ਕਰਨਾ ਫੰਡਾਮੈਂਟਲ ਰਾਈਟ ਆ। ਔਰ ਦੂਜੀ ਗੱਲ, ਇਹ ਕਿਤੇ ਨਹੀਂ ਲਿਖਿਆ ਹੋਇਆ ਕਿ ਪਾਰਲੀਮੈਂਟ 'ਚ ਕੋਈ ਪ੍ਰੋਟੈਸਟ ਨਹੀਂ ਕਰ ਸਕਦਾ। ਔਰ ਇਹ ਪਾਰਲੀਮੈਂਟ ਦੇ ਵਿੱਚ 250 ਦੇ ਲਗਭਗ ਐਮਪੀ ਨੇ ਜਿਹੜੇ ਕ੍ਰਿਮੀਨਲ ਕੇਸਾਂ ਦੇ ਵਿੱਚ ਦਰਜ ਨੇ। ਕ੍ਰਿਮੀਨਲ ਕੇਸ ਚੱਲਦੇ, ਰੇਪ ਦੇ ਕੇਸ ਚੱਲਦੇ ਇਹਨਾਂ ਬੰਦਿਆਂ ਦੇ ਉੱਪਰ, ਉਹ ਵੀ ਉੱਥੇ ਬੈਠੇ ਆ। ਔਰ ਇਹਨਾਂ ਪਾਰਲੀਮੈਂਟ ਦੇ ਵਿੱਚ ਇਹ ਕੋਈ ਬਹੁਤ ਸ਼ਾਂਤਮਈ ਰਹਿੰਦੇ ਹੋਣ, ਜਿਹੜੇ ਅੱਜ ਲੱਗੇ ਹੋਏ ਆ ਕਿ ਅਸੀਂ ਬੜੀ ਸ਼ਾਂਤੀ ਪਸੰਦ ਆ, ਬਥੇਰੇ ਵਾਰੀ ਇਹ ਕੁਰਸੀਆਂ ਤੱਕ ਚੱਲਦੀਆਂ ਦੇਖਦੇ ਹੋ ਤੁਸੀਂ। ਜੇ ਉਹਨਾਂ ਨੇ ਕਿਸੇ ਦੀ ਜਾਨ ਲੈਣੀ ਹੁੰਦੀ ਜਾਂ ਹਮਲਾ ਹੁੰਦਾ ਤਾਂ ਉਹਨਾਂ ਕੋਲੇ ਕੋਈ ਵੈਪਨ ਹੁੰਦਾ, ਉਹਨਾਂ ਕੋਲੇ ਇੱਕ ਕਲਰ ਗੈਸ ਸੀਗੀ। ਤਾਂ ਇਸ ਕਰਕੇ ਨੌਜਵਾਨਾਂ ਦੇ ਵਿੱਚ ਇਹ ਇੱਕ ਦਿਸ਼ਾਹੀਨਤਾ ਵੀ ਕਹਿ ਲਓ ਕਿ ਆਰਗੇਨਾਈਜ਼ਡ ਮੂਵਮੈਂਟ ਜਿਹੜੀ ਹੈਗੀ ਆ, ਕਿਉਂਕਿ ਜਿੱਥੇ ਅਨਐਮਪਲੋਇਮੈਂਟ ਹੈ ਉਹਦੇ ਨਾਲ ਨਾਲ ਜਿਸ ਤਰੀਕੇ ਦੀ ਮੰਡੀ ਦਾ ਸੱਭਿਆਚਾਰ ਹੈ, ਉਹਦੇ ਨਾਲ ਜਿੰਨੀ ਗਿਰਾਵਟ ਹੈ, ਜਿਸ ਤਰ੍ਹਾਂ ਦਾ ਸੱਭਿਆਚਾਰ ਪਰੋਸਿਆ ਜਾ ਰਿਹਾ ਹੈ, ਵਿਦਿਆਰਥੀਆਂ ਦੇ ਵਿੱਚ ਪੜ੍ਹਨ ਦਾ ਇਸ ਤਰ੍ਹਾਂ ਦੇ ਸੰਕਟ ਨੇ ਕਿ ਉਹਨਾਂ ਨੂੰ ਇੱਕ ਇਦਾਂ ਦਾ ਸੱਭਿਆਚਾਰ ਦਿੱਤਾ ਕਿ ਹਰ ਚੀਜ਼ ਨੂੰ ਕੰਜ਼ਿਊਮ ਕਰੋ, ਹਰ ਚੀਜ਼ ਨੂੰ ਖਪਤ ਦੇ ਵਿੱਚੋਂ ਦੇਖੋ। ਅੱਜ ਕੱਲ੍ਹ ਰਿਸ਼ਤੇ ਨਾਤੇ ਵੀ ਲੋਕ ਇਸ ਤਰ੍ਹਾਂ ਦੇਖਣ ਲੱਗ ਗਏ ਆ, ਤੇ ਜਿਹੜੀ ਚੀਜ਼ 'ਚ ਉਹਨਾਂ ਨੂੰ ਬੈਨੀਫਿਟ ਦਿਖਦਾ ਉੱਥੇ ਹੀ ਉਹ ਚੀਜ਼ ਵਾਲੇ ਪਾਸੇ ਤੁਰਦੇ ਆ। ਅਦਰਵਾਈਜ਼ ਸੁਸਾਇਟੀ, ਗਰੀਬੀ, ਬੇਰੁਜ਼ਗਾਰੀ, ਔਰਤਾਂ ਦੀ ਸੁਰੱਖਿਆ, ਇਹ ਬਹੁਤ ਸਾਰੇ ਜਿਹੜੇ ਮੁੱਦੇ ਹੈਗੇ ਆ ਉਹਨਾਂ ਨੂੰ ਪਾਸੇ ਹਟਾਇਆ ਜਾ ਰਿਹਾ। ਉਹਨਾਂ ਨੌਜਵਾਨਾਂ ਨੂੰ ਲੱਗਿਆ ਕਿ ਸਾਡੀ ਸੁਣਵਾਈ ਨਹੀਂ ਹੈ, ਜੇ ਅਸੀਂ ਇਦਾਂ ਦਾ ਐਕਟ ਕਰਾਂਗੇ ਤਾਂ ਇੱਥੇ ਬਹਿਸ ਛਿੜੂਗੀ ਦੇਸ਼ ਦੇ ਵਿੱਚ, ਇਸ ਤੇ ਚਰਚਾ ਹੋਊਗੀ, ਪਰ ਉਹ ਚਰਚਾ ਨਹੀਂ ਹੋ ਰਹੀ। ਬਹੁਤ ਸਾਰੀਆਂ ਪ੍ਰੋਗਰੈਸਿਵ ਜਿਹੜੇ ਲੋਕ ਨੇ ਉਹ ਵੀ ਇਸ ਤੇ ਚੁੱਪ ਵੱਟੀ ਬੈਠੇ ਆ।
ਸੋ ਅਸੀਂ ਅੱਜ ਦੇ ਇਸ ਪ੍ਰੋਟੈਸਟ 'ਚ ਇਹ ਆਵਾਜ਼ ਉਠਾ ਰਹੇ ਹਾਂ, ਨੌਜਵਾਨਾਂ ਨੂੰ ਖਾਸ ਕਰਕੇ ਇਹ ਅਪੀਲ ਕਰਦੇ ਹਾਂ ਕਿ ਇਹਨਾਂ ਮੁੱਦਿਆਂ ਦੇ ਉੱਪਰ ਚਰਚਾ ਛੇੜੀਏ, ਨਾ ਕਿ ਗੋਦੀ ਮੀਡੀਆ ਦੀ ਤਰ੍ਹਾਂ ਜਿਹੜਾ ਵਿਕਾਊ ਹੈ, ਜਿਹੜਾ ਬੀਜੇਪੀ ਦਾ ਆਪਣਾ ਉਹਨਾਂ ਦੀ ਸੇਵਾ 'ਚ ਹੈ, ਉਹਨਾਂ ਦੇ ਪ੍ਰੋਪੇਗੈਂਡੇ ਦਾ ਹਿੱਸਾ ਬਣੀਏ। ਸੋ ਅਸੀਂ ਮੰਗ ਕਰਦੇ ਹਾਂ ਕਿ ਇਹਨਾਂ ਨੌਜਵਾਨਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ ਔਰ ਉਹਨਾਂ ਤੇ ਲਾਏ ਗਏ ਯੂਏਪੀਏ ਵਰਗੀ ਜਿਹੜੀ ਧਾਰਾ ਹੈਗੀ ਹੈ, ਉਹਨੂੰ ਬਿਲਕੁਲ ਜਿਹੜੀ ਉਹ ਰੱਦ ਕਰਨੀ ਚਾਹੀਦੀ ਹੈ। ਤੇ ਇਸ ਲਈ ਅੱਜ ਦਾ ਇਹ ਪ੍ਰੋਟੈਸਟ ਹੈ। ਮੈਂ ਆਪਣੀ ਗੱਲ ਸਮਾਪਤ ਕਰਦਾ। ਬਹੁਤ ਬਹੁਤ ਧੰਨਵਾਦ ਜੀ।